ਪੰਜਾਬ ਸਰਕਾਰ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ, ਮੀਟਿੰਗ ਸੱਦੀ ਗਈ ਸੀ ਕੱਲ ਤੇ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਤੇ ਕਿਹਾ ਕਿ ਮਾਤਮੀ ਜਿਹੜਾ ਬਿਗਲ ਆ ਵਜਾਇਆ ਜਾਊਗਾ, ਤੇ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਦੇਖੋ, ਮੈਂ ਲੈਣਾ ਚਾਹੀਦਾ, ਮੈਂ ਤਾਂ ਕਹਿ ਹੀ ਰਹੀ ਹਾਂ ਜੋ ਪਰੰਪਰਾ ਆਈ ਇੰਨੇ ਸਾਲਾਂ ਤੋਂ ਚੱਲੀ ਆਈ ਹੈ, ਉਹੀ ਚੱਲਣੀ ਚਾਹੀਦੀ ਹੈ।
ਜੀ। ਤੇ ਕੀ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ?
ਇਹ ਤਾਂ ਜੀ ਦੇਖੋ, ਮੈਂ ਲੈਣਾ ਚਾਹੀਦਾ, ਮੈਂ ਤਾਂ ਕਹਿ ਹੀ ਰਹੀ ਹਾਂ।
ਪੂਰੇ ਵਿਸ਼ਵ ਵਾਸਤੇ ਇੱਕ ਫੈਸਲਾ ਕੀਤਾ ਜਾਂਦਾ ਵੀ ਇੰਨੇ ਵਜੇ ਨਗਰ ਕੀਰਤਨ ਪਹੁੰਚੇਗਾ ਔਰ ਉਹਦੇ 'ਚ ਨਗਾਰੇ ਵੀ ਵੱਜਣਗੇ ਤੇ ਬਿਗਲ ਵੀ ਵੱਜੇਗਾ। ਇਹ ਤਾਂ ਮੈਂ ਖਾਮਖਾ ਫਸਣ ਵਾਲੀ ਗੱਲ ਆ, ਜਿਵੇਂ ਸ਼੍ਰੋਮਣੀ ਕਮੇਟੀ ਦਾ ਐਕਟ ਤੋੜਿਆ, ਉਹ ਪੈਂਡਿੰਗ ਪਿਆ ਦਿੱਲੀ ਗਵਰਨਰ ਸਾਹਿਬ ਕੋਲ ਸੀ। ਸੋ ਇਸ ਤਰ੍ਹਾਂ ਦੇ ਜਿਹੜੀ ਦਖਲਅੰਦਾਜ਼ੀ ਆ, ਇਹ ਬੰਦ ਹੋਣੀ ਚਾਹੀਦੀ। ਤੁਸੀਂ ਹਰ ਕਿਸੇ ਬੰਦੇ ਨੂੰ ਪੁੱਛ ਲਓ, ਮੈਨੂੰ ਤਾਂ ਚਲੋ ਅਸੀਂ ਤਾਂ ਪਾਰਟੀ ਦੇ ਬੰਦੇ ਆ, ਕਿਸੇ ਬੰਦੇ ਨੂੰ ਪੁੱਛ ਲਓ ਕਿ ਬਦਲਾਅ ਕੀ ਹੋਇਆ, ਸਿਰਫ ਉਹਨਾਂ ਦੇ ਆਪਣੀ ਨਿੱਜੀ ਜੀਵਨ ਦੇ ਵਿੱਚ ਬਦਲਾਅ ਹੋਇਆ।
ਫਤਿਹਗੜ੍ਹ ਸਾਹਿਬ ਦਾ ਹੀ ਦੇਖ ਲਓ ਤੁਸੀਂ, ਦੁਨੀਆ ਦੀ ਸਭ ਤੋਂ ਵੱਡੀ ਇਤਿਹਾਸਕ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ, ਜਿੱਥੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੁਬਾਰਾ ਚਿਣ ਦਿੱਤਾ ਗਿਆ ਸੀ। ਇੱਥੇ ਕੋਈ ਵੀ ਸਰਕਾਰ ਹੁੰਦੀ ਹੈ, ਉਹ ਹਰ ਸਾਲ ਇੱਕ ਪੈਕੇਜ ਦਿੰਦੀ ਹੈ ਵਿਕਾਸ ਲਈ। ਮੁੜ ਕੇ ਅੱਜ ਵਿਕਾਸ ਲਈ ਕੋਈ ਪੈਸਾ ਨਹੀਂ ਆਇਆ ਇੱਥੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਆਏ ਸੀਗੇ ਪਿੱਛੇ, ਇੱਥੇ ਵੀ ਆਏ, ਬਸੀ ਵੀ ਜਾ ਕੇ ਆਏ, ਮਗਰ ਫਤਿਹਗੜ੍ਹ ਸਾਹਿਬ ਨਤਮਸਤਕ ਨਹੀਂ ਹੋਏ ਆ ਕੇ। ਸ਼ਰਧਾ ਹੀ ਨਹੀਂ ਹੈ ਉਹਨਾਂ ਦੇ ਮਨ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਸਾਡੇ ਨਾਲ ਅੱਜ ਕੁਝ ਲੀਡਰ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you.
ਅੱਜ ਤੁਸੀਂ ਫਤਿਹਗੜ੍ਹ ਸਾਹਿਬ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਮੱਥਾ ਟੇਕਣ ਆਏ ਸੀਗੇ। ਅਸੀਂ ਗੁਰਦੁਆਰਾ ਸਾਹਿਬ ਪਹਿਲੇ ਗਏ ਸੀਗੇ। ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈਗਾ ਔਰ ਉਸ ਤੋਂ ਬਾਅਦ ਅਸੀਂ ਇੱਥੇ ਆ ਕੇ ਲੰਗਰ ਵਰਤਾਇਆ ਹੈਗਾ, ਇਸ ਕਰਕੇ ਆਏ ਅਸੀਂ ਅੱਜ।
ਮੈਮ, ਪੰਜਾਬ ਸਰਕਾਰ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ, ਮੀਟਿੰਗ ਸੱਦੀ ਗਈ ਸੀ ਕੱਲ ਤੇ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਤੇ ਕਿਹਾ ਕਿ ਮਾਤਮੀ ਜਿਹੜਾ ਬਿਗਲ ਆ ਵਜਾਇਆ ਜਾਊਗਾ, ਤੇ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਬਿਊਗਲ ਬਚਾ ਲਿਆ ਹੈਗਾ, ਠੀਕ ਹੈ।
ਤੇ ਐਸਜੀਪੀਸੀ ਨੇ ਇਸ ਗੱਲ ਨੂੰ ਲੈ ਕੇ ਇਤਰਾਜ਼ ਜਤਾਇਆ, ਉਹ ਕਹਿੰਦੇ ਖਾਲਸਾ ਦੇ ਨਕਾਰੇ ਵੱਜਦੇ ਹੁੰਦੇ ਆ ਤੇ ਮਾਤਮੀ ਬਿਗਲ ਨਹੀਂ। ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਗੁਰੂ ਦਾ ਘਰ ਹੈਗਾ ਔਰ ਜੋ ਪਰੰਪਰਾ ਚੱਲੀ ਆਈ ਹੈ, ਉਹੀ ਚੱਲੀ ਜਾਣੀ ਚਾਹੀਦੀ ਹੈ।
ਜੀ, ਤੇ ਕੀ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ?
ਇਹ ਤਾਂ ਜੀ ਦੇਖੋ, ਮੈਂ ਲੈਣਾ ਚਾਹੀਦਾ, ਮੈਂ ਤਾਂ ਕਹਿ ਹੀ ਰਹੀ ਹਾਂ ਜੋ ਪਰੰਪਰਾ ਆਈ ਇੰਨੇ ਸਾਲਾਂ ਤੋਂ ਚੱਲੀ ਆਈ ਹੈ, ਉਹੀ ਚੱਲਣੀ ਚਾਹੀਦੀ ਹੈ।
ਜੀ। ਜੀ, ਸਰ, ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਿਲਕੁਲ ਬੇਵਜ੍ਹਾ ਗੱਲ ਹੈਗੀ ਆ, ਇਹਦੀ ਕੋਈ ਲੋੜ ਨਹੀਂ ਹੈ। ਪਹਿਲਾਂ ਤੋਂ ਪਰੰਪਰਾ ਹੈ, ਜਦੋਂ ਸ਼ਹੀਦੀ ਜਿਹੜਾ ਹੈ ਨਗਰ ਕੀਰਤਨ ਸੰਪੰਨ ਹੁੰਦਾ, ਇੱਕ ਸ਼੍ਰੋਮਣੀ ਕਮੇਟੀ ਵੱਲੋਂ ਪੂਰੇ ਵਿਸ਼ਵ ਵਾਸਤੇ ਇੱਕ ਫੈਸਲਾ ਕੀਤਾ ਜਾਂਦਾ ਵੀ ਇੰਨੇ ਵਜੇ ਨਗਰ ਕੀਰਤਨ ਪਹੁੰਚੇਗਾ ਔਰ ਉਹਦੇ 'ਚ ਨਗਾਰੇ ਵੀ ਵੱਜਣਗੇ ਤੇ ਬਿਗਲ ਵੀ ਵੱਜੇਗਾ। ਉਹ ਅਸਲ ਤਾਂ ਬਿਗਲ ਵਜਾ ਕੇ ਗਏ ਨੇ ਸ਼ਹੀਦਾਂ ਨੇ ਜਿਹੜੀ ਸ਼ਹਾਦਤ ਆ। ਇਹ ਜਿਹੜੀ ਮਾਤਮੀ ਗੱਲਾਂ ਦੂਜਾ ਤੀਜਾ, ਇਹ ਤਾਂ ਇਹ ਇਮੈਚੁਰ ਗੱਲਾਂ ਨੇ, ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂ ਹੈ ਔਰ ਇਹ ਨਾ ਹੀ ਇਹਨਾਂ ਦਾ ਗੱਲਾਂ ਕੋਈ ਸਿੱਖ ਕੌਮ ਨਾਲ, ਪੰਥ ਨਾਲ, ਧਰਮ ਨਾਲ, ਸ਼ਹਾਦਤ ਨਾਲ ਕੋਈ ਲੈਣ ਦੇਣ। ਇਹ ਤਾਂ ਐਵੇਂ ਖਾਮਖਾਹ ਫਸਣ ਵਾਲੀ ਗੱਲ ਆ। ਜਿਵੇਂ ਸ਼੍ਰੋਮਣੀ ਕਮੇਟੀ ਦਾ ਐਕਟ ਤੋੜਿਆ, ਉਹ ਪੈਂਡਿੰਗ ਪਿਆ ਦਿੱਲੀ ਗਵਰਨਰ ਸਾਹਿਬ ਕੋਲ ਸੀ। ਸੋ ਇਸ ਤਰ੍ਹਾਂ ਦੇ ਜਿਹੜੀ ਦਖਲਅੰਦਾਜ਼ੀ ਆ, ਇਹ ਬੰਦ ਹੋਣੀ ਚਾਹੀਦੀ। ਐਡੀ ਪਵਿੱਤਰ ਸ਼ਹਾਦਤ ਤੇ ਦੇਸ਼ ਕੌਮ ਵਾਸਤੇ, ਦੁਨੀਆ ਵਾਸਤੇ ਇੱਕ ਚਾਨਣ ਮੁਨਾਰਾ ਸਾਡੇ ਸ਼ਹੀਦ, ਉਹਨਾਂ ਦੀ ਗੱਲ ਦੇ ਉੱਤੇ ਕੋਈ ਹਾਸੋਹੀਣੀ ਗੱਲ ਕਰਨੀ ਬੜੀ ਸ਼ਰਮਨਾਕ ਆ ਮੈਂ ਸਮਝਦਾ।
ਪੰਜਾਬ ਸਰਕਾਰ ਦੇ ਬਦਲਾਅ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤੁਸੀਂ ਹਰ ਕਿਸੇ ਬੰਦੇ ਨੂੰ ਪੁੱਛ ਲਓ, ਮੈਨੂੰ ਤਾਂ ਚਲੋ ਅਸੀਂ ਤਾਂ ਪਾਰਟੀ ਦੇ ਬੰਦੇ ਹਾਂ, ਕਿਸੇ ਬੰਦੇ ਨੂੰ ਪੁੱਛ ਲਓ ਕਿ ਬਦਲਾਅ ਕੀ ਹੋਇਆ, ਸਿਰਫ ਉਹਨਾਂ ਦੇ ਆਪਣੀ ਨਿੱਜੀ ਜੀਵਨ ਦੇ ਵਿੱਚ ਬਦਲਾਅ ਹੋਇਆ, ਹੋਰ ਤਾਂ ਕੋਈ ਬਦਲਾਅ ਨਹੀਂ ਹੋਇਆ।
ਮੈਡਮ ਜੀ, ਇਹ ਜਿਹੜਾ ਸਰਕਾਰ ਦਾ ਕੰਮ ਹੈ, ਮੇਲੇ ਤੋਂ ਪਹਿਲਾਂ, ਸ਼ਹੀਦੀ ਜੋੜ ਮੇਲੇ ਤੋਂ ਪਹਿਲਾਂ ਸ਼ਹਿਰ ਦਾ ਵਿਕਾਸ ਹੁੰਦਾ, ਸੜਕਾਂ ਚੌੜੀਆਂ ਹੁੰਦੀਆਂ ਨੇ, ਸੜਕਾਂ ਦੀ ਰਿਪੇਅਰ ਹੁੰਦੀ ਹੈ, ਪਰ ਇਹ ਉਹਨਾਂ ਗੱਲਾਂ ਵੱਲ ਧਿਆਨ ਨਾ ਦੇ ਕੇ ਹੋਰ ਬਿਨਾਂ ਵਜ੍ਹੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਕੰਮਾਂ 'ਚ ਦਖਲਅੰਦਾਜ਼ੀ ਸਰਕਾਰ ਜ਼ਿਆਦਾ ਕਰਦੀ ਹੈ। ਜੋ ਇਹਨਾਂ ਦੀ ਡਿਊਟੀ ਹੈ ਵਿਕਾਸ ਦੇ ਕੰਮਾਂ ਦੀ, ਉਹਨਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਇਹ ਜੋ ਆਪਾਂ ਤੁਸੀਂ ਕਿਸੇ ਸੜਕ ਨੂੰ ਲੰਘ ਕੇ ਦੇਖ ਲਓ, ਸੜਕਾਂ ਦਾ ਬੁਰਾ ਹਾਲ ਕਰਿਆ ਪਿਆ, ਕੋਈ ਸਮਾਰੀ ਨਹੀਂ, ਕੋਈ ਮੇਲੇ ਦੀ ਤਿਆਰੀ ਨਹੀਂ ਹੈ ਸਰਕਾਰ ਵੱਲੋਂ। ਇਹ ਬਿਲਕੁਲ ਜਿਹੜੀ ਨਖਿੱਧ ਸਰਕਾਰ ਹੋਈ ਹੈ, ਜਿਨ੍ਹਾਂ ਦਾ ਕੋਈ ਵੀ ਇਹ ਜਿਹੜਾ ਮੇਲੇ ਦੀ ਤਿਆਰੀ ਸੰਬੰਧੀ ਧਿਆਨ ਨਹੀਂ, ਹੋਰ ਗੱਲਾਂ ਵੱਲ ਧਿਆਨ।
ਸਰ, ਮੈਂ ਤੁਹਾਨੂੰ ਇੱਕ ਕੁਐਸਚਨ ਹੋਰ ਪੁੱਛਣਾ ਚਾਹੂੰਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਹੈ ਕਿ ਜਿਹੜਾ ਪੰਜਾਬ ਸਰਕਾਰ ਫੈਸਲਾ ਲਵੇ ਤੇ ਹੁਣ ਸਾਰੀ ਸਿੱਖ ਸੰਗਤਾਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਕਿ ਜਿਹੜਾ ਮੂਲ ਮੰਤਰ ਉਹ ਹੋਣਾ ਚਾਹੀਦਾ ਹੈ।
ਚਲੋ, ਮੂਲ ਮੰਤਰ ਤਾਂ ਚੰਗੀ ਗੱਲ ਹੈ, ਮੂਲ ਮੰਤਰ ਤਾਂ ਵਧੀਆ ਗੱਲ ਹੈ। ਇਹ ਤਾਂ ਚਲੋ ਗੁਰਬਾਣੀ ਪੜ੍ਹਦੇ ਨੇ ਸਿੱਖ, ਮੂਲ ਮੰਤਰ ਵੀ ਕਰਦੇ ਨੇ। ਉਹਨਾਂ ਨੇ ਕਿਹਾ ਜ਼ਰੂਰ ਉੱਦਣ 28 ਤਰੀਕ ਨੂੰ ਜਿੰਨਾ ਵੀ ਹੋ ਸਕੇ ਮੂਲ ਮੰਤਰ ਕਰਨਾ ਚਾਹੀਦਾ, ਪਾਠ ਕਰਨੇ ਚਾਹੀਦੇ ਨੇ। ਚੰਗੀ ਗੱਲ ਹੈ, ਸਵਾਗਤ ਕਰਦੇ ਹਾਂ।
ਸਰ ਮੇਰਾ ਜੀ ਸਰ, ਮੇਰਾ ਕੁਐਸਚਨ ਆ ਤੁਹਾਨੂੰ ਅੱਜ ਕੇਜਰੀਵਾਲ ਨੂੰ ਤੀਸਰੀ ਵਾਰ ਈਡੀ ਦਾ ਸੰਮਣ ਆਇਆ, ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹਨੂੰ ਪਤਾ, ਉਹਨੇ ਜੋ ਵੀ ਹੈ ਕਰਪਸ਼ਨ ਕਰੀ ਹੈ, ਉਹ ਤੋਂ ਭੱਜਦਾ ਫਿਰ ਰਿਹਾ ਹੈ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਂ, ਲੋਕਾਂ 'ਚ ਸੱਚਾ ਹੋਣ ਦੀ ਕੋਸ਼ਿਸ਼ ਕਰ ਰਿਹਾ। ਮਗਰ ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਹੈ, ਦੇਸ਼ ਦੀ ਸਰਕਾਰ ਹੈ, ਉਹਨਾਂ ਨੇ ਜਿਹੜਾ ਕਰਪਸ਼ਨ ਦੇ ਖਿਲਾਫ ਬਹੁਤ ਵੱਡਾ ਬੀੜਾ ਚੁੱਕਿਆ। ਇਸ ਕਰਕੇ ਉਹਨੂੰ ਅੰਦਰ ਹੋਣਾ ਹੀ ਹੋਣਾ ਪੈਣਾ ਹੈ। ਉਹਨੂੰ ਜਿਹੜੀ ਹੈ ਜਵਾਬਦੇਹੀ ਕਰਨੀ ਉਹ ਪੈਣੀ ਹੈ ਈਡੀ ਦੇ ਸਾਹਮਣੇ।
ਪੰਜਾਬ ਸਰਕਾਰ ਦੇ ਬਦਲਾਅ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹੁਣ ਤੁਹਾਨੂੰ ਪਤਾ ਹੀ ਹੈ, ਲੋਕਾਂ 'ਚ ਨੈਗੇਟਿਵਿਟੀ ਚੱਲ ਰਹੀ ਹੈ। ਫਤਿਹਗੜ੍ਹ ਸਾਹਿਬ ਦਾ ਹੀ ਦੇਖ ਲਓ ਤੁਸੀਂ, ਦੁਨੀਆ ਦੀ ਸਭ ਤੋਂ ਵੱਡੀ ਇਤਿਹਾਸਕ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ, ਜਿੱਥੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੁਬਾਰਾ ਚਿਣ ਦਿੱਤਾ ਗਿਆ ਸੀ। ਇੱਥੇ ਕੋਈ ਵੀ ਸਰਕਾਰ ਹੁੰਦੀ ਹੈ, ਉਹ ਹਰ ਸਾਲ ਇੱਕ ਪੈਕੇਜ ਦਿੰਦੀ ਹੈ ਵਿਕਾਸ ਲਈ। ਮੁੜ ਕੇ ਅੱਜ ਵਿਕਾਸ ਲਈ ਕੋਈ ਪੈਸਾ ਨਹੀਂ ਆਇਆ ਇੱਥੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਆਏ ਸੀਗੇ ਪਿੱਛੇ, ਇੱਥੇ ਵੀ ਆਏ, ਬਸੀ ਵੀ ਜਾ ਕੇ ਆਏ, ਮਗਰ ਫਤਿਹਗੜ੍ਹ ਸਾਹਿਬ ਨਤਮਸਤਕ ਨਹੀਂ ਹੋਏ ਆ ਕੇ। ਸ਼ਰਧਾ ਹੀ ਨਹੀਂ ਹੈ ਉਹਨਾਂ ਦੇ ਮਨ ਦੇ ਵਿੱਚ।
ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you.
ਤੇ ਸਾਡੇ ਨਾਲ ਜੁੜੇ ਸੀ ਅੱਜ ਬੀਜੇਪੀ ਦੇ ਕੁਝ ਲੀਡਰ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ।